ਧੀ ਤੇ ਬਾਪ ਦਾ ਇੱਕ ਬਹੁਤ ਜ਼ਿਆਦਾ ਪਵਿੱਤਰ ਰਿਸ਼ਤਾ ਹੈ। ਜਿਹੜੇ ਸਾਡੇ ਦਿਨੋਂ ਦਿਨ ਰਿਸ਼ਤੇ ਆ, ਕਹਿੰਦੇ ਚਕਨਾਚੂਰ ਹੁੰਦੇ ਜਾ ਰਹੇ ਆ। ਸੋਸ਼ਲ ਮੀਡੀਆ ਤੇ ਇਹ ਵੀਡੀਓ ਚ ਵਾਇਰਲ ਹੋ ਜਦੋਂ ਵੇਖੀ ਲੋਕਾਂ ਨੇ, ਸੁਣਿਆ ਤੇ ਲੋਕਾਂ ਦੇ ਜਿਹੜੇ ਹਿਰਦੇ ਵਲੂੰਧਰੇ ਗਏ ਵੀ ਇੱਕ ਬਾਪ ਆਪਣੀ ਛੋਟੀ ਜਿਹੀ ਬੱਚੀ ਦੇ ਨਾਲ ਇਦਾਂ ਦਾ ਇਹ ਕਰਮ ਕਰ ਸਕਦਾ। ਉਸ ਤੋਂ ਬਾਅਦ ਯਾਨੀ ਕਿ ਹੁਣ ਇਹ ਸੱਚ ਸਾਹਮਣੇ ਆਇਆ, ਮੋੜ ਆਇਆ ਕਹਾਣੀ ਨੇ, ਯਾਨੀ ਕਿ ਇਸਨੇ ਹੋਰ ਲੈ ਲਿਆ। ਇਹ ਕਹਿੰਦੇ ਵੀ ਬਿਲਕੁਲ ਨਹੀਂ, ਇਹ ਬਿਲਕੁਲ ਸਾਜ਼ਿਸ਼ ਘੜੀ ਗਈ ਸੀ ਸਾਰੀ। ਅੱਜ ਪੂਰਾ ਨਗਰ ਸਾਡੇ ਨਾਲ ਹੈ, ਪਿੰਡ ਦੇ ਮੌਜੂਦਾ ਸਰਪੰਚ ਸਾਡੇ ਨਾਲ ਹੈ। ਇਹ ਕਹਿ ਰਿਹਾ ਵੀ ਜਿਹੜਾ ਕਤਲ ਹੋਇਆ ਉਸਦੇ ਘਰ ਵਾਲੀ ਵੱਲੋਂ, ਗਿਆਨ ਕੌਰ ਜਿਹੜੀ ਉਹਦੇ ਘਰ ਵਾਲੀ ਹੈ, ਉਸ ਦੇ ਵੱਲੋਂ ਹੀ ਕੀਤਾ ਗਿਆ। ਜਿਹੜੀ ਬੱਚੀ ਦੇ ਦੋਸ਼ ਲਾਏ ਆ ਉਹ ਬਿਲਕੁਲ ਜਾਣੀ ਕਿ ਨਿਰਦੋਸ਼ ਸੀ। ਜਿਹੜਾ ਜਿਸ ਇਨਸਾਨ ਦਾ ਕਤਲ ਹੋਇਆ ਇਹ ਨਿਰਦੋਸ਼ ਸੀ ਫਿਰ ਆਦਮੀ ਜਿਹੜਾ?
ਹਾਂਜੀ, ਨਿਰਦੋਸ਼ ਸੀ ਜੀ ਇਹ ਵੀ। ਹਾਂਜੀ।
ਪਹਿਲਾਂ ਤੁਸੀਂ ਸਰਪੰਚਾਂ ਪਿੰਡ ਦੇ, ਪਹਿਲਾਂ ਵੀ ਕੋਈ ਮਾੜੀ ਮੋਟੀ ਲੜਾਈ ਪੜਾਈ ਹੁੰਦੀ ਸੀ, ਤੁਹਾਡੇ ਕੋਲੇ ਇਤਲਾਹਾਂ ਜਾਂਦੀਆਂ ਹੁਣ?
ਹਾਂਜੀ, ਇਤਲਾਹਾਂ ਇਹਨਾਂ ਦੀਆਂ ਜਾਂਦੀਆਂ ਰਹੀਆਂ ਜੀ।
ਹੂੰ।
ਸਿਰਫ ਇਹਨਾਂ ਦੇ ਘਰ ਕਲੇਸ਼ ਥੋੜਾ ਬਹੁਤਾ ਰਹਿੰਦਾ ਸੀ।
ਹੂੰ।
ਇਹ ਜਨਾਨੀ ਜਿਹੜੀ ਇਹਦੇ ਘਰ ਵਾਲੀ ਗਿਆਨ ਕੌਰ ਹੈ, ਇਹ ਕਹਿੰਦੀ ਸੀ ਵੀ ਮੈਨੂੰ ਇਹ ਆਪਦੇ ਮੇਰੇ ਘਰ ਵਾਲੇ ਨੂੰ ਵੱਖਰਾ ਕਰ ਦਿਓ।
ਹੂੰ। ਹੂੰ।
ਠੀਕ ਹੈ ਜੀ।
ਹੂੰ।
ਹਾਂਜੀ, ਇਹ ਇਹਦਾ ਕਰੈਕਟਰ ਪੱਖੋਂ ਇਹ ਗਲਤ ਸੀ ਜੀ।
ਹੂੰ।
ਇਸ ਕਰਕੇ ਇਸ ਬੰਦੇ ਨੂੰ ਇਹ ਪਾਸੇ ਕਰਨਾ ਚਾਹੁੰਦੀ ਸੀ।
ਹੂੰ। ਤਾਂ ਹੀ ਹੋਇਆ ਕਤਲ।
ਹਾਂਜੀ, ਤਾਂ ਕਤਲ ਹੋਇਆ ਇਸ ਦਾ ਹਾਂਜੀ।
ਜੀ। ਇੱਕ ਉਹਨਾਂ ਦੀ ਭੂਆ ਵੱਲੋਂ ਵੀ ਕਿਹਾ ਜਾ ਰਿਹਾ, ਜਿਹੜੀਆਂ ਜਾਣੀ ਕਿ ਲੜਕੀ ਦੀਆਂ ਭੂਆ, ਜਾਣੀ ਕਿ ਸ਼ਖਸ ਦੀਆਂ ਜਿਹੜੀਆਂ ਉਹ ਬਾਈ ਬਾਈ ਦਾ ਕਤਲ ਹੋਇਆ, ਉਹਦੀਆਂ ਭੈਣਾਂ ਵੱਲੋਂ ਕਿਹਾ ਜਾ ਰਿਹਾ ਵੀ ਉਹ ਲੜਕੀਆਂ ਨੂੰ ਵੀ ਕਿਤੇ ਤੋਰ ਦਿੰਦੀ ਸੀ, ਕਿਤੇ ਜਾਣੀ ਕਿ ਬਾਅਦ ਚ ਫੈਸਲਾ ਕਰ ਲੈਂਦੀ ਸੀ, ਪੈਸੇ ਲੈ ਲੈਂਦੀ ਸੀ। ਇਹ ਵੀ ਗੱਲ ਸੱਚ ਹੈ?
ਹਾਂਜੀ, ਇਹ ਗੱਲ ਸੱਚ ਹੈ ਜੀ।
ਹੂੰ।
ਇਸ ਤੋਂ ਪਹਿਲਾਂ ਇੱਕ ਉਹਨਾਂ ਨੇ ਬੇਟੀ ਦਾ ਤਿੰਨ ਸੌ ਛਿਹੱਤਰ ਦਾ ਮੁਕੱਦਮਾ ਵੀ ਦਰਜ ਕਰਵਾਇਆ ਸੀ।
ਹੂੰ।
ਇੱਥੇ ਨਾਲ ਹੀ ਸਾਡੇ ਲਾਗਲੇ ਪਿੰਡ ਡੋਗ ਦੇ ਮੁੰਡੇ ਸੀ, ਉਹਨਾਂ ਤੋਂ ਇਹਨਾਂ ਨੇ ਪੈਸੇ ਲਏ ਸੀ ਜੀ, ਇਸ ਗਿਆਨ ਕੌਰ ਨੇ ਪੈਸੇ ਲੈ ਕੇ ਬਾਅਦ ਦੇ ਵਿੱਚ ਉਹਨਾਂ ਨਾਲ ਰਾਜੀਨਾਮਾ ਕੀਤਾ ਜੀ ਇਹਨੇ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਜਾਣੀ ਕਿ ਇਹ ਕੰਮ ਚੱਲ ਰਿਹਾ ਸੀ?
ਹਾਂਜੀ, ਚੱਲ ਰਿਹਾ ਸੀ
ਕਿ ਪੈਸੇ ਲੈ ਲੈਂਦੀ ਸੀ, ਰਾਜੀਨਾਮਾ ਕਰ ਲੈਂਦੀ ਸੀ ਤੇ ਕੁੜੀਆਂ ਨੂੰ ਜਾਣੀ ਕਿ ਵਿਆਹ ਵੂਹ ਵੀ ਕਰ ਦਿੰਦੀ ਸੀ, ਜਾਂਦੀ ਤੁਸੀਂ ਤੋਰ ਦਿੰਦੀ ਸੀ ਕਿਸੇ ਨਾਲ, ਇਦਾਂ ਵੀ ਚੱਲਦਾ ਸੀ?
ਹਾਂਜੀ ਹਾਂਜੀ ਹਾਂਜੀ, ਇਹ ਆਪ ਤੋਰ ਦਿੰਦੀ ਸੀ ਸਾਰੋਂ।
ਅੱਛਾ।
ਹਾਂਜੀ।
ਜੀ।
ਬੰਦੇ ਨੂੰ ਤਾਂ ਬੰਦਾ ਅੜਿੱਕਾ ਲਾਉਂਦਾ ਸੀ ਇਸ ਗੱਲ ਦੇ ਵਿੱਚ, ਕਿਉਂਕਿ ਬੰਦਾ ਬਹੁਤ ਵਧੀਆ ਸੀ ਨਾ।
ਅੱਛਾ। ਜੀ।
ਹਾਂ, ਉਹ ਇਸ ਗੱਲ ਤੇ ਖੁਸ਼ ਨਹੀਂ ਸੀ ਜਿਹੜੇ ਵੀ ਇਹ ਕੰਮ ਕਰ ਰਹੀ ਸੀ, ਤਾਂ ਕਰਕੇ ਬਸ ਉਹ ਇਹਨਾਂ ਨੇ ਇਸ ਨੂੰ ਖਤਮ ਕਰਨਾ ਚਾਹਿਆ।
ਹੂੰ। ਹੂੰ। ਹੁਣ ਪੁਲਿਸ ਪ੍ਰਸ਼ਾਸਨ ਨੇ ਕੀ ਕਾਰਵਾਈ ਕੀਤੀ ਹੈ, ਕਿਸ ਤਰ੍ਹਾਂ ਦਾ ਜਿਹੜੀ ਜਿਹੜੇ ਕਿ ਪਰਚਾ ਦਰਜ ਹੋਇਆ, ਕਿਸ ਤਰ੍ਹਾਂ ਹੋਇਆ ਉਹ?
ਪੁਲਿਸ ਪ੍ਰਸ਼ਾਸਨ ਨੇ ਹਜੇ ਪਤਾ ਨਹੀਂ ਜੀ ਉਹ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਤੀਆਂ। ਵੈਸੇ ਅਸੀਂ ਉਸ ਤੋਂ ਬਾਅਦ ਨਹੀਂ ਗਏ ਥਾਣੇ।
ਹੂੰ ਹੂੰ
ਹਾਂਜੀ, ਉਹ ਤਾਂ ਜੋ ਚਲੋ ਐਫ ਆਈ ਦੀ ਨਕਲ ਕਢਾਈ ਤੋਂ ਹੀ ਸਾਨੂੰ ਪਤਾ ਲੱਗਣਾ ਹੈ ਕਿਹੜੀਆਂ ਕਿਹੜੀਆਂ ਧਾਰਾਵਾਂ ਲਾਈਆਂ।
ਹੂੰ। ਹੂੰ।
ਹਾਂਜੀ।
ਕੀ ਗਿਆਨ ਕੌਰ ਨੂੰ ਗ੍ਰਿਫਤਾਰ ਕਰ ਲਿਆ ਹੁਣ?
ਹਾਂਜੀ, ਗਿਆਨ ਕੌਰ ਨੂੰ ਗ੍ਰਿਫਤਾਰ ਕਰ ਲਿਆ ਜੀ।
ਹੂੰ। ਜਦੋਂ ਜੀ।
ਉਹ ਪੁਲਿਸ ਹਿਰਾਸਤ ਦੇ ਵਿੱਚ ਹੈ ਜੀ। ਹਾਂਜੀ।
ਜਦੋਂ ਇੱਥੇ ਕਤਲ ਹੋ ਜਾਂਦਾ, ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ, ਫਿਰ ਗਿਆਨ ਕੌਰ ਤੋਂ ਪੁੱਛਿਆ ਗਿਆ, ਗਿਆਨ ਕੌਰ ਨੇ ਕੀ ਕਿਹਾ ਵੀ ਕਿਉਂ ਕਤਲ ਹੋ ਗਿਆ, ਕੌਣ ਕਰ ਗਿਆ? ਇਹ ਤਾਂ ਪਹਿਲਾਂ ਕਿਹਾ ਜਾ ਰਿਹਾ ਸੀ ਵੀ ਕੋਈ ਆਦਮੀ ਬਾਹਰੋਂ ਆਇਆ ਤੇ ਉਸ ਨੂੰ ਮਾਰ ਕੇ ਚਲਾ ਗਿਆ। ਪਹਿਲਾਂ ਤਾਂ ਇਸ ਤਰ੍ਹਾਂ ਹੀ ਕਿਹਾ ਜਾਂਦਾ ਸੀ ਨਾ?
ਹਾਂਜੀ, ਪਹਿਲਾਂ ਇਹੀ ਗੱਲ ਕਹਿ ਰਹੀ ਸੀ ਗਿਆਨ ਕੌਰ ਵੀ, ਇਹੀ ਗੱਲ ਕਹਿ ਰਹੀ ਸੀ ਵੀ ਸਾਨੂੰ ਪਤਾ ਨਹੀਂ ਕੋਈ ਬਾਹਰੋਂ ਆ ਕੇ ਇਹਨੂੰ ਕਤਲ ਕਰਕੇ ਗਿਆ ਹੈ, ਵੀ ਅਸੀਂ ਤਾਂ ਘਰ ਹੈ ਨਹੀਂ ਸੀ।
ਹੂੰ ਹੂੰ ਹੂੰ
ਪਰ ਜਦੋਂ ਉਹਦੇ ਜਿਵੇਂ ਪੁਲਿਸ ਨੇ ਬਿਆਨ ਲਏ, ਉਹ ਤਾਂ ਕਹਿ ਰਹੀ ਸੀ ਵੀ ਮੈਂ ਆਪਦੀ ਬੇਟੀ ਕੋਲੇ ਗਈ ਹਾਂ, ਪਰ ਬੇਟੀ ਕੋਲੇ ਨਹੀਂ ਗਈ ਸੀ, ਉਹ ਸਾਡੇ ਪਿੰਡ ਹੀ ਰਾਤ ਰਹਿ ਰਹੀ ਸੀ ਉੱਦਣ।
ਹੂੰ ਹੂੰ ਹੂੰ
ਉਹ ਵੀ ਉਸ ਦਾ ਸਾਰਾ ਇਲਜ਼ਾਮ ਜਿਹੜੇ ਸੀਗੇ ਲਾਏ ਉਹ ਗਲਤ ਹੈ ਜੀ।
ਕੀ ਲੱਗਦਾ ਇਸ ਦੇ ਪਿੱਛੇ ਕੋਈ ਗਿਆਨ ਕੌਰ ਕੱਲੀ ਹੋ ਸਕਦੀ ਆ ਕਿ ਹੋਰ ਵੀ ਆਦਮੀ ਹੋ ਸਕਦੇ? ਕਤਲ ਦੇ ਪਿੱਛੇ ਕਿਸੇ ਦਾ ਹੋਰ ਵੀ ਹੱਥ ਹੋ ਸਕਦਾ?
ਹੋ ਸਕਦਾ ਜੀ, ਹੋ ਸਕਦਾ।
ਸਾਨੂੰ ਤਾਂ ਲੱਗ ਰਿਹਾ ਜੀ ਸਰ ਵੀ ਇਹ ਇਕੱਲੀ ਤੋਂ ਕਤਲ ਤਾਂ ਕਾਹਦਾ ਹੋਣਾ,
ਠੀਕ ਆ, ਹਾਂ, ਪੋਸਟਮਾਰਟਮ ਦੇਖਿਆ। ਹਾਂ,
ਹੂੰ
ਹੋ ਸਕਦਾ ਜੀ ਕਿਸੇ ਬੰਦੇ ਦਾ ਹੱਥ ਹੋਵੇ ਵਿੱਚ।
ਹੂੰ
ਹਾਂਜੀ, ਇੱਕ ਥਾਂ ਤੇ ਕਤਲ ਕੀਤਾ ਹੋਇਆ।
ਹਾਂਜੀ,
ਵੀ ਇੱਕ ਔਰਤ ਹੈ, ਵੀ ਏਡਾ ਦਿਲ ਨਹੀਂ ਹੁੰਦਾ ਔਰਤ ਦਾ ਵੀ ਔਰਤ ਕੱਲੀ ਕਰ ਸਕਦੀ ਹੈ?
ਹਾਂ ਹਾਂ, ਇੱਕ ਥਾਂ ਤੇ ਮਾਰ ਨਹੀਂ ਸਕਦਾ ਬੰਦਾ, ਮਾਰ ਨਹੀਂ ਸਕਦਾ ਕੋਈ।
ਨਹੀਂ ਜੀ, ਇਹ ਮ- ਕ- ਇਕੱਲੀ ਔਰਤ ਤਾਂ ਕਤਲ ਕਰ ਹੀ ਨਹੀਂ ਸਕਦੀ ਜੀ। ਉਸਨੇ ਵੈਸੇ ਉਹ ਘੋਟਾ ਸ਼ੋਅ ਕਰ ਰਹੀ ਹੈ ਆਪਣੇ ਬਿਆਨਾਂ ਦੇ ਵਿੱਚ, ਠੀਕ ਹੈ, ਪਰ ਅਸੀਂ ਵੇਖਿਆ ਜੀ ਸ਼ਾਰਪ ਦੇ ਨਿਸ਼ਾਨ ਸੀ ਉਹਦੀ, ਬਹੁਤ ਜ਼ਿਆਦਾ ਨਿਸ਼ਾਨ ਸੀ, ਕੋਈ ਇੱਕ ਅੱਧਾ ਨਿਸ਼ਾਨ ਨਹੀਂ ਸੀ।
ਹੂੰ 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 ਹੂੰ
ਉਸ ਨੇ ਤਾਂ ਜੀ ਇਹ ਥੋੜ੍ਹੇ ਦਿਨ ਪਹਿਲਾਂ ਆਪਦੀ ਇੱਕ ਬੇਟੀ ਅਹ, ਦੀ ਇਹਨੇ ਕੋ ਲਵ ਮੈਰਿਜ ਕਰਵਾਈ ਹੈ।
ਹੂੰ ਹੂੰ ਹੂੰ
ਹਾਂਜੀ, ਤੇ ਉਹ ਵੀ ਅਹ, ਇਹਨੇ ਗਲਤ ਕੀਤਾ ਹੈ, ਆਪਦੇ ਘਰ ਵਾਲੇ ਤੋਂ ਧੱਕੇ ਨਾਲ ਹੋਇਆ ਜੀ ਇਹ ਕੰਮ।
ਹੂੰ ਅੱਛਾ, ਨਹੀਂ ਆਪਦੀ ਬੱਚੀ ਦੀ ਇਹਨੇ ਲਵ ਮੈਰਿਜ ਕਰਵਾਤੀ ਕਿਤੇ?
ਹਾਂਜੀ। ਹਾਂਜੀ, ਲਵ ਮੈਰਿਜ ਕਰਵਾਈ ਹੈ, ਬਾਅਦ ਦੇ ਵਿੱਚ ਉਹਨਾਂ ਨੂੰ ਫਸਾਉਣਾ ਵੀ ਚਾਹੁੰਦੀ ਸੀ ਇਹ।
ਅੱਛਾ, ਹੂੰ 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 ਹੂੰ
ਠੀਕ ਹੈ ਜੀ, ਉਹ ਬੰਦੇ ਸਹੀ ਸੀ, ਤਾਂ ਕਰਕੇ ਉਹ ਵੀ
ਉਹ ਉਹ ਪਰਿਵਾਰ ਜਿੱਥੇ ਲਵ ਮੈਰਿਜ ਕਰਾਈ ਸੀ ਲੜਕਿਆਂ ਦਾ ਪਤਾ ਲੱਗਿਆ ਪਰਿਵਾਰ ਕਿੱਥੋਂ ਦਾ ਸੀ ਉਹ?
ਉਹ ਪਿਆਰ ਆਣੇ ਦਾ ਸੀ ਜੀ।
ਅੱਛਾ, ਪਹਿਲਾਂ ਤਾਂ ਇਹਨੇ ਜਾਣੀ ਕਿ ਸਹਿਮਤੀ ਨਾਲ ਉਹਦੇ ਜਾਣੀ ਕਿ ਜਾਣੀ ਕਿ ਕਰਤੀ ਸ਼ਾਦੀ ਕਰਤੀ ਲੜਕੀ ਦੀ, ਫਿਰ ਉਹਨਾਂ ਲੜਕੀ ਲੜਕਿਆਂ ਨੂੰ ਜਾਣੀ ਕਿ ਫਸਾਉਣਾ ਚਾਹੁੰਦੀ ਸੀ ਗਿਆਨ ਕੌਰ।
ਹਾਂਜੀ ਹਾਂਜੀ,
ਉਹ ਫਸਾਉਣਾ ਕਿਸ ਤਰ੍ਹਾਂ ਚਾਹੁੰਦੀ ਸੀ ਉਹ?
ਉਹਨਾਂ ਨੂੰ ਫਸਾਉਣਾ ਚਾਹੁੰਦੀ ਸੀ ਵੀ ਇਹ ਕਤਲ ਕਰਨ ਦੇ ਵਿੱਚ ਇਹ ਉਹ ਬੰਦੇ ਆਏ ਆ ਜੀ, ਕਿਉਂਕਿ ਪੁਲਿਸ ਨੇ ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਸੀ, ਉਹਨਾਂ ਦੀ ਛਾਣਬੀਨ ਕਰਕੇ ਬਾਅਦ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਛੱਡ ਦਿੱਤਾ ਸੀ।
ਹੂੰ ਜਿਹੜੀ ਲੜਕੀ ਦੀ ਲਵ ਮੈਰਿਜ ਹੋਈ ਹੈ, ਕੀ ਉਹ ਹੁਣ ਉਸ ਪਰਿਵਾਰ ਦੇ ਸਹੁਰਾ ਪਰਿਵਾਰ ਦੇ ਵਿੱਚ ਰਹਿ ਰਹੀ ਆ?
ਜੀ।
ਹਾਂਜੀ ਜੀ, ਰਹਿ ਰਹੀ ਹੈ ਜੀ, ਉਹ ਸਹੁਰਾ ਪਰਿਵਾਰ ਦੇ ਵਿੱਚ ਰਹਿ ਰਹੀ ਹੈ, ਉਹ ਲੜਕੀ ਨਹੀਂ ਆਈ ਇੱਥੇ ਜੀ।
ਇੱਥੇ ਨਹੀਂ ਆਈ।
ਹਾਂਜੀ,
ਜਾਣੀ ਕਿ ਇੱਕ ਐਂ ਦੱਸੋ ਮੈਨੂੰ, ਜਦੋਂ ਵੇਖੋ ਅਸੀਂ ਹੁਣ ਉਹ ਦਿਖਾਈਆਂ ਪਹਿਲਾਂ ਵੀ ਤਸਵੀਰਾਂ ਦਿਖਾਈਆਂ, ਉਹ ਛਿੱਟੇ ਬਹੁਤ ਦੂਰ ਤੱਕ ਗਏ ਆ, ਜਿਹੜੇ ਕੰਧ ਦੇ ਉੱਪਰ ਜਿਹੜੇ ਬਲੱਡ ਦੇ ਆ, ਜਾਣੀ ਕਿ ਖੂਨ ਦੇ ਛਿੱਟੇ ਬਹੁਤ ਦੂਰ ਪਏ ਆ, ਉਸ ਨੂੰ ਕਿਵੇਂ ਦੇਖੋਗੇ ਤੁਸੀਂ?
ਹਾਂਜੀ ਹਾਂਜੀ ਹਾਂਜੀ, ਉਹ ਵੀ ਅ, ਪੂਰਾ ਪੁਲਿਸ ਨੇ ਨਿਰੀਖਣ ਕੀਤਾ ਜੀ ਵੀ ਅ, ਘੱਟੋ ਘੱਟ ਪੰਦਰਾਂ ਵੀਹ ਫੁੱਟ ਦੂਰ ਉਹਦੇ ਛਿੱਟੇ ਗਏ ਆ।
ਹੂੰ ਹੂੰ
ਇਹ ਮਾੜਾ ਮੋਟਾ ਕਤਲ ਨਹੀਂ ਇਹਨਾਂ ਨੇ ਕੋਈ ਹਥਿਆਰ ਵਰਤਿਆ, ਠੀਕ ਹੈ ਜੀ, ਪੂਰੇ।
ਇੱਕ ਇੱਕ ਸਰਪੰਚ ਸਾਹਿਬ ਤੁਹਾਡੀ ਗੱਲ ਮੈਂ ਵਿੱਚ ਕੱਟਦਾ, ਜਿਸ ਦਿਨ ਕਤਲ ਹੁੰਦਾ ਹੈ ਉਸ ਦਿਨ ਜਾਣੀ ਕਿ ਪ੍ਰਸ਼ਾਸਨ ਪੁਲਿਸ ਪੂਰੀ ਪਹੁੰਚਦੀ ਹੈ ਇੱਥੇ, ਜਾਣੀ ਕਿ ਡਿਪਟੀ ਸਾਹਿਬ ਵੀ ਪਹੁੰਚੇ ਆ, ਅਸੀਂ ਵੇਖਿਆ
ਹਾਂਜੀ
ਜੀ ਜੀ ਜੀ
ਉਹ ਜਾਣੀ ਕਿ ਡੌਗ ਆਏ ਆ, ਤੇ ਗਿਆਨ ਕੌਰ ਵੀ ਇਸ ਵਕਤ ਘਰੇ ਸੀਗੀ
ਹਾਂਜੀ
ਜੀ।
ਜਦੋਂ ਹੁਣ ਕਤਲ ਹੋਇਆ, ਤੇ ਉਹ ਡੌਗ ਆਇਆ ਕਿ ਉਹ ਡੌਗਾਂ ਨੇ ਫਿਰ ਉਹਨਾਂ ਨੂੰ ਸੁੰਘਿਆ, ਸੁੰਘਣ ਸ਼ਕਤੀ ਬੜੀ ਹੁੰਦੀ ਹੈ ਉਹਨਾਂ ਦੀ, ਜਾਣੀ ਕਿ ਜਿਹੜੇ ਬੰਦੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੁੰਦਾ, ਜਾਣੀ ਕਿ
ਹਾਂਜੀ।
ਉਹ ਅੰਦਰ ਸੀ ਉਸ ਟਾਈਮ, ਉਹ ਅੰਦਰ ਸੀਗੇ।
ਉਹਨੂੰ ਮੂੰਹ ਲਾਉਂਦੇ ਆ, ਗਿਆਨ ਕੌਰ ਨੂੰ ਮੂੰਹ ਨਹੀਂ ਲਾਇਆ ਕੁੱਤਿਆਂ ਨੇ?
ਨਹੀਂ, ਗਿਆਨ ਕੌਰ ਅੰਦਰ ਬਿਠਾਈ ਹੋਈ ਸੀ ਜੀ।
ਹਾਂਜੀ,
ਹੂੰ
ਹਾਂਜੀ, ਉਸ ਤੋਂ ਕੋਈ ਪੁੱਛ ਪੜਤਾਲ ਕਰ ਰਹੇ ਸੀ।
ਅੰਦਰ ਆਏ ਜੀ।
ਹੂੰ
ਹਾਂਜੀ, ਡਿਪਟੀ ਸਾਹਿਬ ਅੰਦਰ ਬਿਠਾਏ ਆ ਕਿ ਉਹ ਤੋਂ ਪੁ- ਪੁੱਛ ਪੜਤਾਲ ਕਰਦੇ ਸੀ ਸਰ।
ਅੱਛਾ ਜੀ।
ਹਾਂਜੀ, ਪਰ ਜੋ ਵੀ ਇਹਨਾਂ ਦੇ ਨਾਲ ਕੋਈ ਕੋਈ ਹੋਇਆ ਵੀ ਕ- ਕੋਈ ਕਤਲ ਕਰਨ ਵਾਲਾ, ਉਹਨੇ ਕਿਸੇ ਨਾ ਬਾਈਕ ਦਾ ਆਸਰਾ ਲਿਆ, ਉਹਦੇ ਤੇ ਚੜ ਗਈ, ਤਾਂ ਕਰਕੇ ਕੁੱਤੇ, ਨਹੀਂ ਤਾਂ ਜੇ ਤੁਰ ਕੇ ਜਾਂਦੇ ਤੇ ਫੇਰ ਤਾਂ ਕੁੱਤਿਆਂ ਨੇ ਕੱਢ ਹੀ ਲੈਣਾ ਸੀ ਕਤਲ।
ਹੂੰ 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 ਹੂੰ
ਹਾਂਜੀ, ਤਾਂ ਕਰਕੇ ਨਹੀਂ ਉਹ ਅੱਗੇ ਵਧਿਆ ਜੀ।
ਜੱਗਾ ਸਿੰਘ ਜੀ, ਇਹ ਪਿਆਰੇ ਸਿੰਘ ਦਾ ਭਰਾ ਜੀ, ਸੱਜਣ ਸਿੰਘ ਜੀ, ਡੀਸੀ ਸਿੰਘ ਜੀ, ਆਹ ਭਰਾ ਨੇ ਜੀ ਉਹਨਾਂ ਦੇ। ਦੇਖੋ, ਇਹ ਇੰਨਾ ਕੁਝ ਚਾਹੁੰਦੇ ਆ ਜੀ, ਪਲੀਜ਼ ਆਪ ਖੁਦ ਕੋਈ ਨਹੀਂ ਸਕਦੇ ਕਿ ਹਾਂ ਵੀ ਤੁਸੀਂ ਕਹਿ ਸਕਦੇ ਤੁਸੀਂ ਮਰਾਂਦਮਾ ਨਾ ਜਮਾ ਮਰਾਂਦਮਾ ਵਿੱਚ ਵੀ ਤੁਸੀਂ ਇਹਨਾਂ ਇਹਨਾਂ ਨਾਲ ਧੱਕਾ ਹੋਇਆ ਜੀ। ਜਨਾਬ ਦੇਖੋ ਪਲੀਜ਼ ਵੀ ਸਾਨੂੰ ਤਾਂ ਮੌਜੂਦਾ ਚਾਹੀਦਾ, ਜਿਹਦੇ ਵਿੱਚੋਂ ਖੇਤ ਦੇ ਵਿੱਚੋਂ ਕੋਈ ਸਬੂਤ ਚਾਹੀਦਾ ਮਿਲਿਆ ਗਾ ਜਿਹੜਾ ਹੈਗਾ, ਉਹ ਸਾਨੂੰ ਚਾਹੀਦਾ ਹੈਗਾ ਸਾਰਾ। ਅਤੇ ਲੇਕਿਨ ਜਿਹੜਾ ਕੋਈ ਕਾਤਲ ਹੈ ਜੀ, ਉਹ ਸਾਨੂੰ ਹਰ ਹਾਲਤ ਚਾਹੀਦਾ ਜੀ। ਅਸੀਂ ਵੀ ਬਾਹਰ ਖੇਤ ਦੇ ਵਿੱਚ ਰਹਿੰਦੇ ਹਾਂ ਜੀ, ਪਲੀਜ਼ ਵੀ ਸਾਨੂੰ ਅਨੱਕਾ ਜਿਹੜਾ ਹੋਇਆ ਹੈਗਾ ਕਤਲ ਇਨਸਾਫ ਸਾਨੂੰ ਚਾਹੀਦਾ ਜੀ ਪਲੀਜ਼।